ਨੇ ਧੋਖਾ ਕੀਤਾ। ਪਹਿਲਾਂ ਤਾਂ ਪਿੰਡ ਘਰ ਪਵਾ ਲਿਆ ਸਾਨੂੰ 420 ਕਰਕੇ, ਭੈਣ ਭਰਾਵਾਂ ਦੇ ਵਿਆਹਾਂ ਤੇ ਲਿਜਾਂਦਾ ਰਿਹਾ ਨਾਲ ਵੀ ਮੈਂ ਤੇਰੇ ਨਾਲ ਮੈਰਿਜ ਕਰਵਾਊਂ ਕਰਵਾਊਂਗੀ। ਤੇ ਹੁਣ ਕੋਈ ਨਾ ਇੱਕ ਦਸਾਂਝ ਪਿੰਡ ਤੋਂ ਜਨਾਨੀ ਆਈ ਘਰੇ ਕੰਮ ਕਰਨ ਨੂੰ, ਜਦੋਂ ਆਈ ਉਹਦੇ ਨਾਲ ਹੀ ਉੱਠ ਗਿਆ। ਜਦੋਂ ਅਸੀਂ ਹਸਪੀਟਲ ਚਲੇ ਗਏ, ਇਹ ਬੰਦੇ ਨੇ ਪਤਾ ਕੀ ਕੀਤਾ? ਮਗਰੋਂ ਚੋਰੀ ਕੀਤੀ, ਜਿੰਦੇ ਜੁੰਦੇ ਭੰਨੇ, ਐਲਸੀਡੀ, ਆਪਣੇ ਕੋਈ ਚੀਜ਼ ਨਹੀਂ ਛੱਡੀ ਇਹਨੇ ਭੰਨ ਤੋੜ ਕਰਕੇ। ਧਮਕੀਆਂ ਦਵਾਉਂਦੇ ਆ ਸਾਨੂੰ, ਉੱਪਰੇ ਫੋਨ ਕਰਾਉਂਦੇ ਆ ਵੀ ਤੁਹਾਨੂੰ ਐਂ ਕਰਾਂਗੇ, ਤੁਸੀਂ ਟੈਕ ਜੋ ਟੈਕ ਜੋ। ਫਿਰ ਜੇ ਅਸੀਂ ਫੋਕਲ ਪੁਆਇੰਟ 'ਚ ਵੀ ਕਿਹਾ, ਉਹਨਾਂ ਨੇ ਵੀ ਨਹੀਂ ਸਾਡੀ ਸੁਣਵਾਈ ਕੀਤੀ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India TV ਦੇ ਨਾਲ। ਅੱਜ ਆਪਾਂ ਖੜੇ ਆ moga ਸ਼ਹਿਰ ਦੇ ਵਿੱਚ, ਜਿੱਥੇ ਸਾਡੇ ਨਾਲ ਇੱਧਰ ਭੈਣ ਖੜੀ ਆ। ਇਹਨਾਂ ਨੇ ਦੋਸ਼ ਲਾਏ ਆ ਇੱਕ ਨੌਜਵਾਨ ਤੇ। ਇੱਕ ਗੱਲ ਪਹਿਲਾਂ ਮੈਂ ਤੁਹਾਨੂੰ ਇਹ ਕਲੀਅਰ ਕਰ ਦਈਏ ਕਿ ਇਹ ਪਹਿਲਾਂ ਵਿਆਹੇ ਹੋਏ ਸੀ, ਇਹ ਇਹਨਾਂ ਦਾ ਬੇਟਾ ਹੈਗਾ। ਇਹਨਾਂ ਦੇ ਹਸਬੰਡ ਦੀ ਜਿਹੜੀ ਡੈਥ ਹੋ ਗਈ ਸੀ ਤੇ ਜਿਸ ਕਰਕੇ ਜਿਹੜਾ ਹੈਗਾ ਇਹ ਕਿਸੇ ਹੋਰ ਨੌਜਵਾਨ ਦੇ ਨਾਲ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੇ ਸੀ 8-9 ਸਾਲ ਤੋਂ। ਅੱਜ ਉਹਨਾਂ ਨੇ ਵੀ ਇਹਦੇ ਨਾਲ ਧੋਖਾ ਕੀਤਾ। ਆਖਰਕਾਰ ਕੀ ਧੋਖਾ ਕੀਤਾ, ਆਪਾਂ ਇਹਨਾਂ ਦੇ ਮੂੰਹੋਂ ਬਿਆਨ ਕਰਵਾਉਂਦੇ ਹਾਂ। ਕੀ ਨਾਮ ਹੈ ਜੀ? ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਤੁਹਾਡਾ?
ਬਲਜੀਤ ਕੌਰ ਜੀ।
ਬਲਜੀਤ ਜੀ।
ਹਾਂਜੀ।
ਤੁਹਾਡਾ ਵਿਆਹ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
ਮੇਰੇ ਵਿਆਹ ਨੂੰ ਕਾਫੀ ਟਾਈਮ ਹੋ ਗਿਆ ਤੇ ਹੁਣ ਵੀ ਸਾਨੂੰ ਫੁੱਦੂ ਬਣਾਉਂਦਾ ਫਿਰਦਾ।
ਮੀਨਸ ਕਿ ਜਿਹੜਾ ਤੁਹਾਡੇ ਹਸਬੰਡ ਦੀ ਡੈਥ ਹੋਈ ਆ, ਉਹ ਮਤਲਬ ਕਿ ਬਿਮਾਰ ਬਮੂਰ ਸੀਗੇ ਕਿ ਵੈਸੇ ਹੀ ਹੋਈ ਸੀਗੀ?
ਨਹੀਂ, ਅਸੀਂ ਅਲੱਗ ਹੋ ਗਏ ਸੀ ਦੋਨੇ।
ਤੁਸੀਂ ਆਪਦੇ ਹਸਬੰਡ ਦੇ ਨਾਲ?
ਹਾਂਜੀ, ਇਹ ਸਾਨੂੰ ਫੁੱਦੂ ਬਣਾਈ ਗਿਆ ਆ ਜੋ ਮੈਂ ਤੁਹਾਡੇ ਨਾਲ, ਧੱਕੇ ਨਾਲ ਵੜਦਾ ਹੁੰਦਾ ਸਾਡੇ ਘਰੇ।
ਨਹੀਂ, ਆਪਾਂ ਪਹਿਲਾਂ ਇਹ ਗੱਲ ਕਰਦੇ ਹਾਂ, ਤੁਹਾਡੇ ਪਹਿਲਾਂ ਹਸਬੰਡ ਤੋਂ ਸ਼ੁਰੂ ਕਰਦੇ ਹਾਂ ਆਪਾਂ।
ਮੇਰੇ ਹਸਬੈਂਡ ਸੀਗੇ ਉਦੋਂ ਦਾ ਇਹ ਧੱਕੇ ਨਾਲ ਘਰੇ ਆਉਂਦਾ ਸੀ ਸਾਡੇ, ਤੇ ਜੇ ਅਸੀਂ ਰੋਕਦੇ ਸੀ, ਕਹਿੰਦਾ ਸੀ ਨਹੀਂ ਮੈਂ ਤੇਰੇ ਨਾਲ ਵਿਆਹ ਕਰਾਉਣਾ। ਫੁੱਦੂ ਬਣਾ ਕੇ ਘਰ ਬਾਰ ਬਣਵਾ ਕੇ ਸਾਰਾ ਕੁਝ ਕਰਕੇ ਬੇਵਕੂਫ ਬਣਾ ਗਿਆ ਹੁਣ।
ਕਿੱਥੋਂ ਦਾ ਸੀਗਾ ਇਹ ਨੌਜਵਾਨ?
ਇਹ ਹੈਗਾ ਸਾਂਝ ਬਣ ਉੱਥੋਂ ਦਾ ਹੈਗਾ ਜੀ।
ਤੁਸੀਂ ਰੋਵੋ ਨਾ, ਇਹ ਗੱਲ ਕਰੋ।
ਮਾਨਸਾ ਦਾ।
ਮਾਨਸਾ ਦਾ ਸੀ?
ਹਾਂਜੀ, ਖਿੱਲਣ ਪਿੰਡ ਆ ਜੀ।
ਕਿੰਨਾ ਟਾਈਮ ਤੁਹਾਡੇ ਨਾਲ ਰਿਲੇਸ਼ਨਸ਼ਿਪ 'ਚ ਰਿਹਾ?
ਮੇਰੇ ਨਾਲ ਰਹਿ ਗਿਆ ਹੋ ਗਿਆ 12 ਸਾਲ।
12 ਸਾਲ।
ਹਾਂ, 8-9 ਸਾਲ ਹੋ ਗਏ ਸਾਨੂੰ ਇੱਥੇ, 5 ਸਾਲ ਤੁਹਾਨੂੰ ਮੋਗਿਆ ਨੂੰ ਹੋ ਗਏ ਆ। ਹਾਂਜੀ।
ਤੁਹਾਡੇ ਹਸਬੰਡ ਦੇ ਨਾਲ ਤੁਹਾਡਾ ਡਾਈਵੋਰਸ ਹੋਇਆ ਵਾ ਉਹਦੇ ਨਾਲ?
ਨਹੀਂ, ਉਹਨਾਂ ਦੀ ਡੈਥ ਹੋ ਗਈ।
ਅੱਛਾ, ਉਹਨਾਂ ਨਾਲ ਉਹਨਾਂ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਤੁਸੀਂ ਇਸ ਨੌਜਵਾਨ ਨਾਲ ਰਿਲੇਸ਼ਨਸ਼ਿਪ 'ਚ ਰਹੇ।
ਹਾਂਜੀ।
ਹੁਣ ਤੁਹਾਡੇ ਨਾਲ ਉਹਨਾਂ ਨੇ ਕੀ ਧੋਖਾ ਕੀਤਾ ਜਿਹੜਾ?
ਹੁਣ ਸਾਨੂੰ ਇਹ ਧੋਖਾ ਕੀਤਾ, ਪਹਿਲਾਂ ਤਾਂ ਪਿੰਡ ਘਰ ਪਵਾ ਲਿਆ ਸਾਨੂੰ 420 ਕਰਕੇ, ਭੈਣ ਭਰਾਵਾਂ ਦੇ ਵਿਆਹਾਂ ਤੇ ਲਿਜਾਂਦਾ ਰਿਹਾ ਨਾਲ ਵੀ ਮੈਂ ਤੇਰੇ ਨਾਲ ਮੈਰਿਜ ਕਰਵਾਊਂ ਕਰਵਾਊਂਗੀ। ਤੇ ਹੁਣ ਕੋਈ ਨਾ ਇੱਕ ਦਸਾਂਝ ਪਿੰਡ ਤੋਂ ਜਨਾਨੀ ਆਈ ਘਰੇ ਕੰਮ ਕਰਨ ਨੂੰ, ਜਦੋਂ ਆਈ ਉਹਦੇ ਨਾਲ ਹੀ ਉੱਠ ਗਿਆ। ਸਾਨੂੰ ਬੇਵਕੂਫ ਬਣਾਈ ਗਿਆ, ਮੈਂ ਐਂ ਕਰੂ, ਸਾਨੂੰ ਕੁੱਟ ਮਾਰ ਮੈਨੂੰ ਤੇ ਮੇਰੇ ਬੇਟੇ ਨੂੰ ਕਰਦਾ ਰਿਹਾ, ਮੈਂ ਤੁਹਾਨੂੰ ਜੀ ਐਂ ਕਰੂੰਗਾ, ਮੈਂ ਬਣਾਉਂਗਾ ਘਰ।
ਉਹ ਜਿਹੜੀ ਜਨਾਨੀ ਆਈ ਸੀਗੀ, ਉਹ ਕੰਮ ਕਰਨ ਕਿਹਦੀ ਆਈ ਸੀ?
ਸਾਡੇ ਆਈ ਸੀ ਝਾੜੂ ਪੋਚੇ ਤੋਂ ਗਾਂ ਰਿਸ਼ਤੇਦਾਰ।
ਤੁਸੀਂ ਆਪਦੇ ਘਰੇ ਰੱਖ?
ਨਹੀਂ, ਅਸੀਂ ਬੁਲਾਈ ਸੀ ਕਿ ਝਾੜੂ ਪੋਚੇ ਦਾ ਕੰਮ ਕਰਨ ਨੂੰ। ਮੈਨੂੰ ਪਹਿਲਾਂ ਵੀ ਇਹਨੇ ਕੁੱਟਿਆ, ਫਿਰ ਇਹਨੇ ਜਦੋਂ ਉਹ ਜਨਾਨੀ ਦੀ ਲਾਈਫ 'ਚ ਆ ਗਈ, ਇਹਨੇ ਫੇਰ ਕੁੱਟਿਆ ਸਾਰਾ ਮੈਨੂੰ, ਕੁੱਟ ਕੁੱਟ ਕੇ ਫੇਰ ਗਿਆ। ਫੇਰ ਉਹ ਜਦੋਂ ਇਹਨੂੰ ਘਰੋਂ ਚੋਰੀ ਕਰਕੇ ਬੇਟੇ ਦੇ ਡਾਕੂਮੈਂਟ ਲੈ ਗਿਆ ਘਰੋਂ, ਕਾਗਜ਼ ਪੱਤਰ ਕੋਈ ਨਹੀਂ ਛੱਡਿਆ ਨੇ ਸਾਰੇ ਗਏ। ਮੈਂ ਤਾਂ ਹਸਪੀਟਲ ਪਈ ਸੀ ਸਰਕਾਰੀ, ਤੇ ਜਦੋਂ ਮੈਂ ਤੇ ਬੇਟਾ ਹਸਪੀਟਲ ਸੀਗੇ ਤੇ ਇਹ ਬੇਟੇ ਨੂੰ ਵੀ ਕੁੱਟਿਆ, ਮੈਨੂੰ ਵੀ ਕੁੱਟਿਆ। ਜਦੋਂ ਅਸੀਂ ਹਸਪੀਟਲ ਚਲੇ ਗਏ, ਇਹ ਬੰਦੇ ਨੇ ਪਤਾ ਕੀ ਕੀਤਾ? ਮਗਰੋਂ ਚੋਰੀ ਕੀਤੀ, ਜਿੰਦੇ ਜੁੰਦੇ ਭੰਨੇ, ਐਲਸੀਡੀ, ਆਪਣੇ ਕੋਈ ਚੀਜ਼ ਨਹੀਂ ਛੱਡੀ ਇਹਨੇ ਭੰਨ ਤੋੜ ਕਰਕੇ।
ਇਹਨੇ ਮੁੜ ਕੇ ਜਿਹੜਾ ਸਮਾਨ ਸੀਗਾ ਉੱਥੇ ਮੰਗਲੀ ਆ ਮੁੰਡਾ ਸਾਡੇ ਉੱਥੇ ਰਹਿੰਦਾ ਮੋਗੇ ਇੱਥੇ, ਜਦੋਂ ਮੰਗਲੀ ਉਹਦੇ ਨਾਲ ਹੀ ਰਲ ਕੇ ਇਹਨੇ ਸਾਰਾ ਕਾਗਜ਼ ਪੱਤਰ ਉਹਦੇ ਘਰੇ ਰੱਖਤਾ। ਇਹਨੇ ਕੋਈ ਡਾਕੂਮੈਂਟ ਨਹੀਂ ਬੇਟੇ ਦਾ ਨਹੀਂ ਛੱਡਿਆ, ਮੇਰਾ ਨਹੀਂ ਛੱਡਿਆ, ਕੋਈ ਚੀਜ਼ ਨਹੀਂ ਛੱਡੀ ਇਹਨੇ।
ਜਦੋਂ ਤੁਸੀਂ ਇਹਦੇ ਨਾਲ ਰਹਿਣ ਲੱਗੇ ਆ ਉਦੋਂ ਤੁਹਾਡਾ ਬੇਟਾ ਕਿੰਨੇ ਚਿਰ ਦਾ?
ਮੇਰੇ ਬੇਟਾ ਸੀਗਾ 3 ਸਾਲ ਦਾ ਹੋ ਗਿਆ ਜੀ।
3 ਸਾਲ ਦਾ।
ਹਾਂ, 3-4 ਸਾਲ ਦਾ ਸੀਗਾ ਬਸ।
ਮਤਲਬ ਕਿ ਤੁਸੀਂ ਬਿਨਾਂ ਵਿਆਹ ਤੋਂ ਹੀ ਉਹਦੇ ਨਾਲ ਰਹੀ ਜਾਂਦੇ ਸੀ?
ਹਾਂਜੀ, ਸਾਨੂੰ ਐ ਕਹਿੰਦਾ ਕੰਨ ਘਰ ਪਾ ਲੈ, ਆਪਾਂ ਕੋਈ ਨਹੀਂ ਕਰਵਾਉਣੀ, ਕੋਰਟ ਮੈਰਿਜ ਕਰਵਾਉਣੀ, ਆਪਾਂ ਐ ਕਰਦੇ, ਕਿਉਂਕਿ ਸਾਨੂੰ ਇੰਨਾ ਪਤਾ ਹੀ ਨਹੀਂ ਸੀ ਵੀ ਇਹ ਬੰਦੇ ਨੇ ਸਾਨੂੰ ਇੰਨਾ ਬੇਵਕੂਫ ਬਣਾਉਣਾ, ਕਿਉਂਕਿ ਸਾਨੂੰ ਸ਼ੱਕ ਵੀ ਨਹੀਂ ਹੋਣ ਦਿੱਤਾ ਇਹ ਬੰਦੇ ਨੇ, ਅਹਿਸਾਸ ਵੀ ਨਹੀਂ ਹੋਣ ਦਿੱਤਾ, ਕਿਉਂਕਿ ਸਾਰੀ ਫੈਮਿਲੀ ਆਉਂਦੀ ਜਾਂਦੀ ਸੀ, ਭੈਣਾਂ ਭਰਾਵਾਂ ਵਿਆਹਾਂ ਸ਼ਾਦੀਆਂ ਮੈਂ ਜਾਂਦੀ ਸੀ, ਮੇਰਾ ਬੇਟਾ ਨਹੀਂ ਜੀ ਨਹੀਂ, ਇਹ ਨਹੀਂ ਵਿਆਹਿਆ।
ਵਿਆਹਿਆ ਤਾਂ ਨਹੀਂ ਸੀਗਾ?
ਇਹ ਤਿੰਨ, ਹਾਂ ਮੈਂ ਵਿਆਹੀ ਸੀ ਨਾ, ਘਰ ਦੇ ਨੂੰ ਸਾਰਿਆਂ ਨੂੰ ਪਤਾ ਮੈਡਮ, ਜਦੋਂ ਮੈਂ ਜਾਂਦੀ ਸੀ ਘਰੇ ਰਹਿੰਦੀ ਸੀ, ਆਉਂਦੀ ਸੀ ਜਾਂਦੀ ਸੀ ਘਰੇ, ਇਹਨਾਂ ਦੇ ਸਾਰਾ ਪਤਾ ਸੀ, ਇਹਦੀ ਫੈਮਿਲੀ ਨੂੰ, ਇਹਦੇ ਭੈਣ ਭਰਾਵਾਂ ਨੂੰ, ਸਭ ਰਿਸ਼ਤੇਦਾਰਾਂ ਨੂੰ ਪਤਾ ਸੀ। ਮੇਰੇ ਰਿਸ਼ਤੇਦਾਰ 'ਚ ਜਾਂਦੀ ਹੋਣੀ, ਫੋਟੋਆਂ ਵੀ ਪਈਆਂ, ਵੀਡੀਓ ਵੀ ਪਈਆਂ ਦੇ ਰਿਸ਼ਤੇਦਾਰਾਂ ਨਾਲ ਵਿਆਹ ਦੀਆਂ।
ਜਿਵੇਂ 12 ਸਾਲ ਰਿਹਾ ਤੁਹਾਡੇ ਨਾਲ, ਜਿਵੇਂ ਤੁਹਾਨੂੰ ਲਾਰੇ ਲਾਉਂਦਾ ਰਿਹਾ ਵੀ ਅੱਜ ਆਪਾਂ ਕੋਰਟ ਮੈਰਿਜ ਕਰਾ ਲੈਂਦੇ ਆ ਜਾਂ ਆਏ ਕਰਾ ਲੈਂਦੇ ਆ, ਤੁਹਾਨੂੰ ਥੋੜਾ ਮੋਟਾ ਵੀ ਸ਼ੱਕ ਨਹੀਂ?
ਨਹੀਂ, ਸ਼ੱਕ ਹੋਣ ਹੀ ਦਿੱਤਾ, ਫੈਮਿਲੀ ਨੇ ਵੀ ਨਹੀਂ ਹੋਣ ਦਿੱਤਾ ਸੀ। ਜਾਣਾ 15 15 20 ਦਿਨ ਪਿੰਡ ਰਹਿ ਕੇ ਆਉਣਾ, ਠੀਕ ਹੈ, ਖਿੱਲਣ, ਸਾਨੂੰ ਜਮਾਂ ਨਹੀਂ ਸ਼ੱਕ, ਘਰਦਿਆਂ ਨੇ ਵੀ ਨਹੀਂ ਹੋਣ ਦਿੱਤਾ ਵੀ ਅਸੀਂ ਤੈਨੂੰ ਬੇਵਕੂਫ ਬਣਾਈ ਜਾਂਦੇ ਹਾਂ। ਨਾ ਘਰਦਿਆਂ ਨੇ ਹੋਣ ਦਿੱਤਾ, ਨਾ ਇਹ ਬੰਦੇ ਨੇ ਸ਼ੱਕ ਹੋਣ ਦਿੱਤਾ। ਸਾਰੇ ਰਿਸ਼ਤੇਦਾਰ ਆਉਂਦੇ ਜਾਂਦੇ, ਮੋਗੇ ਵੀ ਘਰੇ ਆਉਂਦੇ ਜਾਂਦੇ ਸੀ, ਮਾਂ ਪਿਓ ਭੈਣ ਭਰਾ ਸਭ ਹੀ ਆਉਂਦੇ ਜਾਂਦੇ।
ਤੁਹਾਡਾ ਆਪਦਾ ਪਿੰਡ ਜਿਹੜਾ ਜੱਦੀ ਪਿੰਡ moga ਹੀ ਆ, ਜ਼ਿਲ੍ਹਾ ਸ਼ਹਿਰ ਦੇ ਵਿੱਚ ਰਹਿੰਦੇ ਹੋ?
ਨਹੀਂ, ਮੇਰਾ ਜੱਦੀ ਪਿੰਡ ਬਾਘਾ ਪੁਰਾਣਾ ਹੀ ਆ ਤੇ ਮੈਂ ਰਹਿੰਦੀ ਮੋਗੇ ਹਾਂ।
ਅੱਛਾ, ਹਲਕਾ ਬਾਘੇ ਪੁਰਾਣੇ ਦੇ ਵਿੱਚ ਰਹਿੰਦੇ ਹੋ ਸੀਗਾ ਤੁਹਾਡਾ, ਤੇ ਹੁਣ ਤੁਸੀਂ ਮੋਗੇ ਇੱਥੇ ਮੋਗੇ ਜਾਣ ਦਾ ਕੀ ਕਾਰਨ ਬਣਿਆ?
ਮੋਗੇ ਇਹੀ ਲੈ ਕੇ ਆਇਆ ਸਾਨੂੰ। ਸਾਨੂੰ ਇਹ ਹੀ ਲੱਗਿਆ, ਇਹ ਇਸ ਨੇ ਕਿਹਾ ਮੋਗੇ ਰਹਾਂਗੇ, ਮੋਗੇ ਚੱਲੋ ਮੇਰੇ ਨਾਲ। ਇਹੀ ਸਾਨੂੰ ਬੇਵਕੂਫ ਹੁਣ ਵੀ ਸਾਨੂੰ ਲਿਜਾਂਦਾ ਸੀਗਾ ਉੱਥੇ ਆਪਣੇ ਪਿੰਡ ਦੇ ਕੋਲੇ, ਤੇ ਅਸੀਂ ਗਏ ਨਹੀਂ, ਸਾਨੂੰ ਕੁੱਟ ਮਾਰ ਕਰਦੇ, ਮੈਨੂੰ ਕਹਿੰਦਾ ਘਰ ਬਾਰ ਵੇਚ ਤੇ ਆਪਾਂ ਫੇਰ ਚੱਲਾਂਗੇ। ਕਿਉਂਕਿ
ਤੁਹਾਡਾ ਆਪਦਾ ਘਰ-ਬਾਰ ਸੀ ਬਾਘੇ ਪੁਰਾਣੇ ਦੇ ਵਿੱਚ, ਉਹ ਹੈਗਾ ਕਿ ਵੇਚਤਾ?
ਨਹੀਂ ਵੇਚਦਾ ਮੈਡਮ, ਉਹ ਇਹਨਾਂ ਨੇ ਜਿਹੜਾ ਇਹਨੇ ਘਰ ਪਾਇਆ ਉਹਦੇ ਤੇ ਵੇਚ ਕੇ ਲਾਤਾ ਮੈਂ।
ਅੱਛਾ, ਤੁਸੀਂ ਉੱਥੇ ਹੁਣ ਆਪਦਾ ਨਵਾਂ ਘਰ ਬਣਾ ਲਿਆ?
ਨਹੀਂ, ਹਜੇ ਬਣਿਆ ਨਹੀਂ, ਹਜੇ ਤਾਂ ਮੈਂ ਨਾ ਗਹਿਣੇ ਤੇ ਸੀਗੀ। ਪਹਿਲਾਂ ਅਸੀਂ ਕਿਰਾਏ ਤੇ ਸੀ, ਫਿਰ ਮੈਂ ਗਹਿਣੇ ਤੇ, ਫਿਰ ਉਹ ਮੈਡਮ ਨੇ ਪਤਾ ਕੀ ਕੀਤਾ ਵੀ ਸਾਡੇ ਤੋਂ ਜਿਹੜੇ ਨਾ ਇਹਦੇ ਨਾਲ ਹੀ ਰਲੀ ਹੋਈ ਆ, ਸਾਡੇ ਤੋਂ ਉਲਟ ਪਰਚਾ ਕਰਵਾਤਾ। ਫੋਕਲ ਪੈਂਟ ਵਾਲਿਆਂ ਨੇ ਵੀ ਸਾਡੀ ਸੁਣਵਾਈ ਨਹੀਂ ਕੀਤੀ, ਇੱਕ ਤਰਫ ਪਰਚਾ ਕੀਤਾ ਉਹ ਵੀ।
ਮੈਨੂੰ ਇੱਕ ਗੱਲ ਕਲੀਅਰ ਕਰੋ, ਜਿਹੜਾ ਤੁਹਾਡਾ ਬਾਘੇ ਪੁਰਾਣੇ ਦੇ ਵਿੱਚ ਪਿੰਡ ਦੇ ਵਿੱਚ ਇੱਥੇ ਘਰ ਸੀਗਾ ਉਹ ਤਾਂ ਤੁਸੀਂ ਸੇਲ ਕਰਤਾ?
ਸਾਡਾ ਸੀਗਾ, ਹਾਂਜੀ, ਉਹ ਤਾਂ ਹੋ ਗਿਆ ਸੀ, ਉਦੋਂ ਹੀ ਹੋ ਗਿਆ ਸੀ।
ਇੱਥੇ ਤੁਸੀਂ ਹੁਣ ਆਪਦਾ ਕੋਈ ਘਰ ਨਹੀਂ ਲਿਆ, ਹਾਲਾਂਕਿ ਕਿਰਾਏ ਤੇ ਰਹਿ ਰਹੇ ਹੋ?
ਹਾਂਜੀ, ਕਿਰਾਏ ਤੇ, ਹਾਂਜੀ, ਕੋਈ ਕਿਰਾਏ ਘਰ ਘੁਰ ਹੈ ਨਹੀਂ ਸਾਡੇ ਕੋਲ।
ਜਿਹੜੀ ਉਹ ਇਨਕਮ ਸੀਗੀ ਉਹ ਕਿੱਧਰ ਗਈ?
ਉਹ ਸਾਰੀ ਇਹਦੇ ਘਰੇ ਲਾਤੀ ਮੈਂ, ਇਹਦੇ ਘਰਦਿਆਂ ਨੂੰ ਵੀ ਪਤਾ, ਸਾਡੇ ਤੇ ਲਾਈ ਉਹਨਾਂ ਨੇ।
ਤੁਸੀਂ ਇਹਦਾ ਘਰ ਬਣਾਤਾ?
ਹਾਂਜੀ, ਅਸੀਂ ਇਹਦਾ ਘਰ ਬਣਾਇਆ, ਜਿੱਥੋਂ ਮਰਜ਼ੀ ਪਿੰਡ 'ਚ ਪੁੱਛ ਲੈ ਇਹਦੇ ਜਾ ਕੇ। ਇਹਦਾ ਘਰ ਅਸੀਂ ਪਾਉਣ ਗਏ ਸੀ, ਮੈਂ ਸੀ, ਮੇਰਾ ਬੇਟਾ ਸੀਗਾ, ਅਸੀਂ ਉੱਥੇ ਹੀ ਰਹੇ ਜਿੰਨਾ ਚਿਰ ਪਿਆ ਨਹੀਂ ਘਰ ਬਾਰ।
ਇਹਦੇ ਫੈਮਿਲੀ ਦੇ ਵਿੱਚ ਕੌਣ ਕੌਣ ਹੈ?
ਇਹਦੀ ਮੰਮੀ ਆ, ਇਹਦਾ ਭਾਈ ਆ, ਇਹਦੀ ਭੈਣ ਆ।
ਜਦੋਂ ਤੁਸੀਂ ਜਾਂਦੇ ਸੀ ਤੁਹਾਡੇ ਨਾਲ ਵਧੀਆ ਪਰਿਵਾਰਕ ਵਾਂਗੂ
ਹਾਂਜੀ, ਬਹੁਤ ਹੁਣ ਵੀ ਵਧੀਆ ਰਹੇ ਆ, ਪਰ ਹੁਣ ਜਦੋਂ ਇਹਨਾਂ ਨੇ, ਮੈਨੂੰ ਨਹੀਂ ਸੀ ਪਤਾ ਇਹਨਾਂ ਨੇ ਇੱਦਾਂ ਕਰਨੀ। ਹੁਣ ਵੀ ਪਤਾ ਹੈ ਉਹਨਾਂ ਨੂੰ ਸਾਰੀ ਗੱਲ ਦਾ ਵੀ ਕੀ ਹੋ ਰਿਹਾ ਕੀ ਨਹੀਂ, ਸਭ ਗੱਲ ਦਾ ਪਤਾ ਉਹਨਾਂ ਨੂੰ ਸਾਰੇ ਜੀਆਂ ਨੂੰ।
ਹੁਣ ਮੈਨੂੰ ਦੱਸੋ ਵੀ ਤੁਸੀਂ ਕਿਰਾਏ ਤੇ ਕਿਹਦੇ ਕੋਲੇ ਰਹਿ ਰਹੇ ਸੀ, ਕਦੋਂ ਦੇ ਰਹਿ ਰਹੇ ਸੀ?
ਸਾਨੂੰ ਹੋ ਗਏ 5 ਸਾਲ ਰਹਿੰਦੇ ਨੂੰ ਇੱਥੇ।
ਪਹਿਲਾਂ ਅਸੀਂ ਕਿਰਾਏ ਤੇ ਸੀ, ਫਿਰ ਅਸੀਂ ਗਹਿਣੇ ਤੇ ਹੋ ਗਏ। ਫਿਰ ਉਹਨਾਂ ਨੇ ਕੀ ਕੀਤਾ, ਗਹਿਣੇ ਵਾਲਿਆਂ ਨੇ ਵੀ ਸਾਡੇ ਨਾਲ 420 ਕੀਤੀ।
ਉਹਨਾਂ ਨੇ ਕਿਵੇਂ ਕੀਤੀ?
ਉਹਨਾਂ ਨੇ ਨਾ ਪੇਮੈਂਟ ਦਿੱਤੀ, ਉਹ ਉਲਟਾ ਸਾਡੇ ਤੇ ਚੜ੍ਹ ਚੜ੍ਹ ਆਉਂਦੀ ਆ। ਸਾਡੇ ਤੇ ਪਰਚੇ ਕਰਵਾ ਤੇ ਝੂਠੇ, ਸਾਨੂੰ ਪਰੇਸ਼ਾਨੀਆਂ ਦਿੰਦੇ ਝੂਠੀਆਂ। ਹੁਣ ਮੈਂ ਤੇ ਮੇਰਾ ਬੇਟਾ ਉਹਨੇ 15 15 20 20 ਬੰਦੇ ਲੈ ਕੇ ਵੜ ਜਾਂਦੇ, ਕਿਉਂਕਿ ਸਾਨੂੰ ਤਾਂ ਖਤਰਾ ਆਏ ਹੁਣ ਮੇਰੇ ਬੇਟੇ ਨੂੰ ਤੇ ਮੈਨੂੰ, ਜਦੋਂ ਅਸੀਂ ਜਾ ਨਹੀਂ ਸਕਦੇ ਕਿਤੇ, ਆ ਨਹੀਂ ਸਕਦੇ।
ਕੀ ਖਤਰਾ, ਕੀ ਮਤਲਬ ਕਿ ਕੀਤਾ?
ਖਤਰਾ ਇਹ ਲੋਕਾਂ ਧਮਕੀਆਂ ਦਵਾਉਂਦੇ ਆ, ਸਾਨੂੰ ਉੱਪਰੇ ਫੋਨ ਕਰਾਉਂਦੇ ਆ ਵੀ ਤੁਹਾਨੂੰ ਐਂ ਕਰਾਂਗੇ, ਤੁਸੀਂ ਟੈਕ ਜੋ ਟੈਕ ਜੋ। ਫਿਰ ਜੇ ਅਸੀਂ ਫੋਕਲ ਪੁਆਇੰਟ 'ਚ ਵੀ ਕਿਹਾ, ਉਹਨਾਂ ਨੇ ਵੀ ਨਹੀਂ ਸਾਡੀ ਸੁਣਵਾਈ ਕੀਤੀ। ਫਿਰ ਸਿਟੀ ਵਨ ਵਾਲਿਆਂ ਨੇ 4-5 ਮਹੀਨੇ ਹੋ ਗਏ ਭਕਾਈ ਕਰਾਉਣ, ਕਿਉਂਕਿ ਮੇਰੇ ਪੈਰ ਨਾ ਦੋਨਾਂ ਤੇ ਸੱਟਾਂ ਲੱਗੀਆਂ ਹੋਈਆਂ ਸੀ, ਮੈਂ ਤੁਰ ਨਹੀਂ ਸਕਦੀ ਸੀ। ਉਹਦੀ ਮੰਮੀ ਨੂੰ ਵੀ ਪਤਾ, ਸਾਰੀ ਫੈਮਿਲੀ ਨੂੰ ਉਹਨਾਂ ਨੂੰ ਵੀ ਪਤਾ ਵੀ ਉਹਦੇ ਸੱਟ ਲੱਗੀ। ਉਹਨੇ ਵੀਡੀਓ ਬਣਾ ਕੇ ਘਰੋਂ ਲਗਿਆ ਸੀਗਾ।
ਤੁਸੀਂ ਫਿਰ ਹੁਣ ਇਸ ਨੌਜਵਾਨ ਦੇ ਘਰੇ ਨਹੀਂ ਗਏ ਵੀ ਮੈਨੂੰ ਰੱਖ ਕੇ ਇੰਨਾ ਟਾਈਮ ਮੇਰੇ ਨਾਲ ਆਹ ਕੰਮ ਕਰਕੇ ਹੋਰ ਜਨਾਨੀ ਨਾਲ ਤੁਰਿਆ?
ਮੈਂ ਰਹਿ ਕੇ ਆਈ ਹਾਂ 2 ਦਿਨ, ਮੈਂ ਤੇ ਮੇਰਾ ਬੇਟਾ ਰਹਿ ਕੇ ਆਏ ਹਾਂ। ਅਸੀਂ ਉਹਨਾਂ ਨੂੰ ਦੱਸ ਕੇ ਵੀ ਆਏ ਹਾਂ ਵੀ ਆਹ ਗੱਲ ਹੋ ਗਈ ਆ, ਨਹੀਂ ਸਾਨੂੰ ਨਹੀਂ ਪਤਾ। ਹੁਣ ਉੱਥੇ ਜਾਂਦੇ ਆ, ਸਾਰਾ ਪਤਾ। ਜਦੋਂ ਇੱਥੇ ਥਾਣੇ ਫੜਿਆ ਵਾ ਸੀ, ਉਹਦੇ ਘਰਦਿਆਂ ਨੇ ਫੋਨ ਉਹਨੇ ਸਭ ਪਤਾ, ਉਹਨਾਂ ਨੇ ਸਾਰੇ ਰਲੇ ਹੋਏ ਆ ਘਰ ਦੇ ਵੀ।
ਮੋਗੇ ਥਾਣੇ ਦੇ ਵਿੱਚ ਵੀ ਤੁਸੀਂ ਦਰਖਾਸਤ ਦਿੱਤੀ?
ਹਾਂਜੀ ਮੈਮ, ਦਿੱਤੀ ਹੋਈ ਸੀ ਪਹਿਲਾਂ।
ਕੋਈ ਸੁਣਵਾਈ ਹੋਈ?
ਨਹੀਂ ਜੀ, ਕੋਈ ਨਹੀਂ, ਕਿਸੇ ਨੇ ਨਹੀਂ ਕੀਤੀ ਮੈਡਮ, ਕਿਸੇ ਨੇ ਨਹੀਂ। ਹਾਲੇ ਤੱਕ ਸਾਲ ਹੋਣ ਵਾਲਾ ਇਸ ਗੱਲ ਨੂੰ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਸਾਡੀ।
ਜਿਹੜਾ ਤੁਹਾਡਾ ਮਕਾਨ ਮਾਲਕ ਨਾਲ ਰੌਲਾ ਚੱਲੀ ਜਾਂਦਾ, ਜਿੱਥੇ ਤੁਸੀਂ 5 ਸਾਲ ਤੋਂ ਕਿਰਾਏ ਤੇ ਰਹਿ ਰਹੇ ਆ, ਉਹ ਪੈਸੇ ਕਿਹੜੇ ਦੇ ਲੈਣ ਦੇਣ ਆ? ਗਹਿਣੇ ਨੂੰ ਲੈ ਕੇ ਆ ਕਿ
ਹਾਂ, ਗਹਿਣੇ ਨੂੰ ਲੈ ਕੇ ਮੈਮ। ਨਾ ਉਹ ਗਹਿਣੇ ਦੇ ਪੈਸੇ ਮੋੜਦੀ ਆ ਤੇ ਨਾ ਹੀ ਅਸੀਂ।
ਤੁਹਾਡਾ ਟਾਈਮ ਪੀਰੀਅਡ ਪੂਰਾ ਹੋ ਗਿਆ ਉਹ?
ਸਾਡੇ ਹੋ ਗਏ ਉਹ 2 ਸਾਲ ਉੱਪਰ ਹੀ ਟੱਪ ਗਏ।
2 ਸਾਲ?
ਹਾਂਜੀ।
ਉਹ ਮਤਲਬ ਕਿ ਤੁਸੀਂ ਕਿਹਾ ਵੀ ਮੈਨੂੰ ਗਹਿਣਾ ਦੇ ਦਿਓ ਤੇ ਵੀ ਤੁਹਾਡਾ ਘਰ ਖਾਲੀ ਕਰ
ਹਾਂਜੀ, ਆਪਾਂ ਘਰ ਖਾਲੀ ਕਰਨ ਨੂੰ ਤਿਆਰ ਆ, ਸਾਡਾ ਗਹਿਣਾ ਵਾਪਸ ਕਰੇ। ਜਿਹੜੇ ਸਾਡੇ ਘਰੋਂ ਚੋਰੀਆਂ ਕਰਕੇ ਲਈ ਕੈਮਰੇ, ਮੇਰੇ ਕੋਲ ਵੀਡੀਓ ਫੋਟੋਆਂ ਸਾਰਾ ਕੁਝ ਪਿਆ ਪ੍ਰੂਫ ਵੀ ਜਦੋਂ ਇਹ ਬੰਦੇ ਲਿਆਉਂਦੇ ਸੀ, 50 50 ਲਿਆਉਂਦੇ ਸੀ ਘਰੇ, ਉਹ ਚੋਰੀ ਕਰਕੇ ਲਗਾਏ ਆ, ਕੈਮਰੇ ਲਗਾਏ ਆ, ਲਾ ਕੇ ਵਾਈਫਾਈ ਲਗਾਏ ਆ। ਜਦੋਂ ਸਾਡੀ ਗਲੀ 'ਚ ਚੋਰੀ ਸਭ ਨੂੰ ਪਤਾ, ਸਾਡੇ ਘਰੇ, ਅਸੀਂ ਘਰੇ ਨਹੀਂ ਸੀ, ਉਹਦੀ ਮੰਮੀ ਆਈ ਹੋਈ ਸੀ ਉਦਣ।
ਅੱਛਾ, ਜਿਹੜੀ ਕਿਰਾਏ ਦੀ ਕੋਠੀ 'ਚ ਰਹਿ ਰਹੇ ਹੋ, ਉੱਥੇ ਕੈਮਰੇ ਲੱਗੇ ਹੋਏ ਆ?
ਹਾਂਜੀ, ਮੈਂ ਪਹਿਲਾਂ ਤੋਂ ਲੱਗੀ ਹੋਈ, ਜਦੋਂ ਮੈਂ ਰਹਿ ਰਹੀ ਉਦੋਂ ਦੀ ਲੱਗੀ।
ਕੀ ਤੁਹਾਡੇ ਕੋਲੇ ਉਹ ਸਾਰੀਆਂ ਫੋਟੋਜ਼ ਹੈਗੀਆਂ ਜਿੱਦਾਂ ਤੁਸੀਂ ਕਹਿੰਦੇ ਵੀ?
ਮੈਮ, ਹੈਗੀਆਂ ਫੋਟੋਆਂ ਵੀ, ਵੀਡੀਓ ਵੀ ਆ। ਅਸੀਂ ਵਕੀਲ ਨੂੰ ਵੀ ਦਿੱਤੀਆਂ ਹੋਈਆਂ ਫੋਟੋਆਂ, ਵੀਡੀਓ ਸਾਡੀ, ਪਰ ਕਿਤੇ ਸੁਣਵਾਈ ਨਹੀਂ ਹੋਈ, ਉਲਟਾ ਸਾਨੂੰ ਧਮਕੀਆਂ ਦਵਾਉਂਦੇ ਆ।
ਫਿਰ ਹੁਣ ਇਸ ਵਕਤ ਪਤਾ ਲੱਗਿਆ ਕਿ ਉਹ ਬੰਦਾ ਹੁਣ ਕਿੱਥੇ ਰਹਿ ਰਿਹਾ?
ਹਾਂਜੀ ਮੈਡਮ, ਇੱਥੇ ਰਹਿ ਰਿਹਾ ਸੀਗਾ ਸਾਡੇ ਕੋਲ ਹੀ, ਆਹ ਕੀ ਬਾਬੀ ਨਗਾਇਆ ਰੋਡ ਤੇ ਰਹਿ ਰਿਹਾ, ਮੰਗਲੀ ਕੇ ਘਰਾਂ ਕੋਲੇ ਰਹਿ ਰਿਹਾ। ਮੰਗਲੀ ਪੂਰੀ ਸਪੋਰਟ ਕਰ, ਮੰਗਲ ਸਿੰਘ ਮੰਗਲੀ, ਉਹ ਸਾਰੀ ਫੈਮਿਲੀ ਰਲੀ ਹੋਈ ਨਾਲ।
ਇਹ ਕੌਣ ਆ ਮੰਗਲ ਸਿੰਘ?
ਉੱਥੇ ਉਹਦਾ ਦੋਸਤ ਬਣਿਆ ਹੋਇਆ ਸੀ ਕਬਾੜੀਆ, ਸਾਡੇ ਟਰਾਲੇ ਤੇ ਜਦੋਂ ਨਾਲ ਸੀ ਨਾ, ਤੇ ਉਦੋਂ ਮੋਗੇ ਚ ਅਸੀਂ ਜਦੋਂ ਐਂਟਰ ਹੋਏ, ਉਦੋਂ ਉਦੋਂ ਉਹਦੀ ਯਾਰੀ ਪਈ ਸੀ, ਉਹਦੇ ਨੇ ਉਹਦੀ ਯਾਰੀ ਪਈ, ਉਹ ਬੰਦੇ ਨੇ ਸਾਨੂੰ ਕੰਗਾਲ ਹੀ ਕਰਤਾ। ਇਹਦੇ ਨਾਲ ਹੀ ਰਹਿੰਦਾ ਔਰ ਨਾਲ ਹੀ ਉਹਨੂੰ ਸਭ ਪਤਾ, ਉਹਦੇ ਘਰੋਂ ਸਮਾਨ ਚੁੱਕ ਕੇ ਲਿਆਏ, ਉਹਦੇ ਘਰ ਵਾਲੇ ਨੇ ਰੌਲਾ ਪਾਇਆ, ਸਾਰਾ ਕੁਝ ਪਤਾ ਉਹਨੂੰ। ਹਾਂਜੀ, ਮੰਗਲੀ ਨਾਲ ਹੀ ਸਪੋਰਟ ਕਰਦਾ, ਜਿੱਥੇ ਵੀ ਜਾਂਦਾ ਇਹਦੇ ਨਾਲ ਹੀ ਹੁੰਦਾ। ਗੱਡੀ ਨੰਬਰ ਵੀ ਹੈਗਾ ਉਹਦੇ ਨਾਲ, ਬਾਦਸ਼ਾਹ ਬਣਿਆ ਹੋਇਆ ਵਾ ਗੱਡੀ ਦੇ ਡਰਾਈਵਰ ਸਾਈਡ। ਉਹ ਇਕੱਠੇ ਹੀ ਰਹਿੰਦੇ, 2 ਨੰਬਰ ਦਾ ਕੰਮ ਕਰਦੇ ਦੋਨੇ।
ਨਾਲ ਉਹ ਜਨਾਨੀ ਵੀ ਕਰਦੀ ਘਰੇ, ਉਹਦੇ ਸਭ ਚੱਲਦਾ, ਚਿੱਟਾ ਵੇਚਦੀ ਸੀ ਬਹੁਤ ਲੋਕਾਂ ਨੂੰ। ਉਹਨੇ ਪਤਾ ਕੀ ਕੀਤਾ, ਗਰਮਾ ਕੀਤਾ, ਕਹਿੰਦੀ ਮੈਂ ਤੁਹਾਨੂੰ ਬਾਹਰ ਘੱਲੂੰਗੀ, ਮੈਂ ਕਰੂੰ। ਇੱਕ ਮੋਗੇ ਤੋਂ ਬੰਦਾ ਸੀ ਪਹਿਲਾਂ, ਉਹਨੂੰ ਆਪਣੀ ਲਾਈਫ 'ਚ ਵਾੜਿਆ, ਉਹਨੂੰ ਘਰੇ ਵਾੜੀ ਰੱਖਿਆ ਆਪਦੇ ਘਰੇ, ਘਰ ਵਾਲਾ ਬਾਹਰ ਕੱਢਤਾ, ਮੁੰਡਾ ਇੱਕ ਬਾਹਰ ਘੱਲਿਆ। ਹੁਣ ਸਾਥੋਂ ਪੈਸੇ ਲਵਾ ਕੇ ਤੂੰ ਇਹਨੇ ਸਾਨੂੰ 1 ਰੁਪਈਆ ਨਹੀਂ ਦਿੱਤਾ ਸਾਡੇ ਘਰਦਿਆਂ ਨੇ। ਉਹਨੂੰ ਪੈਸੇ ਲਾ ਕੇ ਉਹਨੂੰ ਬਾਹਰ ਵੀ ਤੋਰਤਾ ਬੰਦੇ ਮੁੰਡੇ ਨੂੰ ਉਹਦੇ ਨੂੰ। ਹੁਣ ਉਹਦਾ ਇੱਕ ਮੁੰਡਾ ਸੁਭਜੀਤ ਸੁੱਬੂ ਆ, ਉਹ ਵੀ ਨਾਲ ਰਲਿਆ। ਹੁਣ ਇਹਦੇ ਨਾਲ ਤਰੀਕ ਤੇ ਵੀ ਆਉਂਦਾ ਸੀ, ਨਾਲ ਹੀ ਰਹਿੰਦਾ, ਨਾਲ ਹੀ ਜਾਂਦਾ। ਅਸੀਂ ਮੈਂ ਮੈਡਮ ਕੋਈ ਕੰਮ ਨਹੀਂ ਕਰਦੀ।
ਤੁਸੀਂ ਕੀ ਕੰਮ ਕਰਦੇ ਹੋ?
ਪਹਿਲਾਂ ਤਾਂ ਮੇਰੇ ਸੱਟ ਲੱਗੀ ਹੋਈ ਸੀਗੀ, ਮੇਰੇ ਤੋਂ ਕੋਈ ਕੰਮ ਨਹੀਂ ਹੁੰਦਾ ਗਾ ਦੋਨਾਂ ਪੈਰਾਂ ਤੋਂ।
ਤੇ ਇਹ ਕੀ ਕੰਮ ਕਰਦਾ ਸੀ?
ਇਹ ਟਰਾਲੇ ਦਾ ਕਰ, ਪਹਿਲਾਂ ਤਾਂ ਇਹ ਟਰਾਲਾ ਚਲਾਉਂਦਾ ਸੀਗਾ ਮੈਡਮ ਕਿਸੇ ਦਾ, ਤੇ ਇਹਦੇ ਨਾਲ ਡਰਾਈਵ ਲਾਇਸੈਂਸ ਹੈ ਨਹੀਂ ਸੀਗਾ, ਉਹ ਵੀ ਅਸੀਂ ਕੋਈ ਬਣਵਾਇਆ। ਫਿਰ ਇਹ ਬਾਹਰ ਗਿਆ ਸੀਗਾ ਜਦੋਂ, ਉਦੋਂ ਵੀ ਉਹਨਾਂ ਇਹਦੇ ਕਹਿੰਦੀ ਮੰਮੀ ਦੇ ਅਕਾਊਂਟ 'ਚ ਮੈਂ 50,000 ਰੁਪਈਆ ਬਾਘੇ ਪੁਰਾਣੇ ਤੋਂ ਸੈ ਪਾਇਆ ਹੋਇਆ ਵਾ, ਠੀਕ ਹੈ, ਜਦੋਂ ਇਹਨਾਂ ਨੇ ਬਾਹਰ ਤੋਰਿਆ ਸੀਗਾ, ਉਹ ਵੀ ਉਹਦੀ ਮੰਮੀ ਦੇ ਅਕਾਊਂਟ 'ਚ ਬਿਲਕੁਲ ਚੈੱਕ ਕਰਵਾ ਸਕਦੇ ਆ।
ਤੁਸੀਂ ਕੀ ਕਹਿ ਕੇ ਬੁਲਾਉਂਦੇ ਸੀ ਉਹਨਾਂ ਨੂੰ?
ਡੈਡੀ ਕਹਿੰਦੇ ਸੀ।
ਡੈਡੀ ਕਹਿੰਦੇ ਸੀਗੇ।
ਡੈਡੀ ਕਹਿੰਦੇ ਸੀਗੇ?
ਹਾਂਜੀ।
ਕੁੱਟ ਮਾਰ ਕਰਦੇ ਸੀ ਤੁਹਾਡੀ?
ਹਾਂਜੀ ਹਾਂਜੀ।
ਕਿਹੜੀ ਗੱਲੋਂ ਕਰਦੇ ਸੀ ਪੁੱਤ?
ਆਈਂ ਕਰਦੇ, ਜਾਣ ਕੇ ਲੜਨ ਲੱਗ ਜਾਂਦੇ ਸੀਗੇ।
ਕਦੇ ਪਾਪੇ ਵਾਲਾ ਪਿਆਰ ਮਿਲਿਆ?
ਨਹੀਂ।
ਨਹੀਂ ਮਿਲਿਆ। ਕਿਹੜੀ ਕਲਾਸ 'ਚ ਆ ਹੁਣ ਤੂੰ?
9th।
9th class ਦੇ ਵਿੱਚ। ਦੇਖੋ ਬੱਚਾ ਵੀ ਰੋ ਰਿਹਾ ਹਨਾ। ਦੀਦੀ, ਕਿਤੇ ਨਾ ਕਿਤੇ ਥੋੜਾ ਮੋਟਾ ਤਾਂ ਪਤਾ ਲੱਗਦਾ ਫਿਰ ਵੀ, ਤੁਸੀਂ 12 ਸਾਲ ਉਹ ਬੰਦੇ ਦੇ ਨਾਲ ਰਹੇ, ਜਿਵੇਂ ਉਹ ਤੁਹਾਨੂੰ ਲਾਰੇ ਲਾਈ ਗਿਆ, ਨਹੀਂ ਆਪਾਂ ਨੂੰ ਥੋੜਾ ਤਾਂ ਪਤਾ ਲੱਗਦਾ ਵੀ ਇਹ ਤਾਂ ਵਰਤੀ ਜਾਂਦਾ ਆਪਾਂ ਨੂੰ।
ਸਾਨੂੰ ਸ਼ੱਕ ਹੁੰਦਾ ਸੀ ਕਿ ਮੈਡਮ ਅਸੀਂ ਕਹਿੰਦੇ ਸੀ, ਰੌਲਾ ਪਾਉਂਦੇ ਸੀ, ਸਾਨੂੰ ਕੁੱਟ ਦਿੰਦਾ ਸੀ, ਨਹੀਂ ਨਹੀਂ ਮੈਂ ਇੱਦਾਂ ਦਾ ਨਹੀਂ, ਪਰ ਉਹ ਮੇਰੇ ਨਾਲ ਜਿੰਨੇ ਸਾਰੇ ਫੈਮਿਲੀ ਰਲੀ ਸੀ ਨਾ, ਮੇਰਾ ਮਾਂ ਪਿਓ ਵੀ ਹੈ ਨਹੀਂ ਨਾ।
ਅੱਜ ਲੱਗਦਾ ਵੀ ਸ਼ਾਇਦ ਜੇ ਘਰ ਵਾਲਾ, ਚਲੋ ਮਹਾਰਾਜ ਸਭ ਨੇ ਜੀਣਾ ਮਰਨਾ ਹਨਾ, ਜੇ ਉਹ ਅੱਜ ਨਾ ਮਰਦਾ, ਸ਼ਾਇਦ ਤੁਸੀਂ ਇਹਨੂੰ ਨਾ ਚਾਹੁੰਦੇ ਤਾਂ ਅੱਜ ਤੁਸੀਂ ਸਹੀ ਨਹੀਂ ਹੋਣਾ ਸੀਗਾ।
ਹਾਂਜੀ, ਸਹੀ ਹੋਣਾ ਚਾਹੀਦਾ ਤੇ ਭੁੱਖੇ ਮਰਨ ਤੇ ਲੈ ਰਹਿ ਗਏ। ਸਾਡੀ ਜੋ ਪੂੰਜੀ ਸੀ ਸਭ ਖਾ ਗਿਆ ਵੱਟ ਕੇ ਵੇਚ ਕੇ। ਕੁਛ ਨਹੀਂ ਇਹ ਬੰਦੇ ਨੇ ਛੱਡਿਆ ਮੇਰੇ ਘਰੇ ਕੁਛ ਵੀ। ਟੂਮਾ ਛੱਲੇ ਸੀ ਮੇਰੇ 5-4 ਤੋਲੇ, ਉਹ ਵੀ ਨਹੀਂ ਛੱਡੇ ਇਹਨੇ। 5 ਤੋਲੇ ਸੀ, ਇੱਕ ਬਾਹਰਲਾ ਗੋਲਡ ਸੀਗਾ, ਉਹ ਵੀ ਇਹਨੇ ਧਰਾ ਧਰਾ ਕੇ ਪੈਸੇ ਇਕੱਠੇ ਕਰਕੇ ਉਹਦਾ ਮੁੰਡਾ ਬਾਹਰ ਕਰ ਲਿਆ। ਇਹਨੇ ਸਾਨੂੰ ਕੋਈ ਪੈਸਾ ਨਹੀਂ ਰਹਿਣ ਦਿੱਤਾ ਸਾਡੇ ਅਕਾਊਂਟ 'ਚ। ਸਾਨੂੰ ਉਦੋਂ ਛੱਡ ਕੇ ਗਿਆ ਜਦੋਂ ਅਸੀਂ ਜਮਾਂ ਕੰਗਾਲ ਹੋ ਗਏ।
ਜਿਹੜੀ ਜਨਾਨੀ ਨਾਲ ਉਹ ਰਹਿ ਰਿਹਾ, ਉਹ ਵਿਆਹੀ ਹੈ ਕਿ ਕੁਆਰੀ ਹੈ?
ਹਾਂਜੀ, ਉਹ ਵਿਆਹੀ ਹੋਈ, ਉਹਦੇ ਘਰ ਵਾਲਾ ਵੀ ਜਿੰਦਾ ਹੈ, ਉਹਦੇ ਦੋ ਬੱਚੇ ਨੇ।
ਉਹਨਾਂ ਨਾਲ ਕੋਈ ਤੁਹਾਡਾ ਕੋਈ ਮੁਲਾਕਾਤ ਹੋਈ, ਗੱਲਬਾਤ ਹੋਈ ਹੈ ਵੀ ਜਾਂ ਤੁਸੀਂ ਦੱਸਿਆ ਵੀ ਇਹ ਮੇਰਾ ਬੰਦਾ ਜਾਂ ਕੁਛ ਵੀ?
ਮੈਡਮ ਉਹ ਘਰੋਂ ਗਈ ਨਾ, ਮੈਂ ਥਾਣੇ 'ਚ ਬੁਲਾਇਆ ਸੀ ਉਹਨਾਂ ਨੇ, ਸਰ ਨੇ ਮੈਨੂੰ ਉੱਥੇ ਬੁਲਾਇਆ ਜਦੋਂ, ਤੇ ਮੈਨੂੰ ਕਹਿੰਦਾ ਵੀ ਮੈਂ ਉਹਨੂੰ ਸਾਰੀ ਗੱਲ ਦਾ ਪਤਾ ਸੀ ਵੀ ਇਹਦਾ ਹਸਬੈਂਡ ਇਹਦੇ ਨਾਲ ਰਹਿੰਦਾ, ਸਭ ਕੁਝ ਪਤਾ ਸੀ ਉਹਨੂੰ। ਇਹ ਨਹੀਂ ਵੀ ਨਹੀਂ ਪਤਾ ਸੀ, ਮੇਰੇ ਘਰੋਂ ਵੀ ਗਈ ਸੀ ਜਦੋਂ ਆਈ ਸੀ ਨਾ, ਉਹਨੂੰ ਸਾਰਾ ਪਤਾ ਸੀ ਵੀ ਇਹਦੇ ਘਰ ਵਾਲਾ ਹੈ। ਫਿਰ ਇਹਦੇ ਨਾਲ ਰਹਿਣ ਲੱਗ ਗਈ, ਫਿਰ ਉਹਦਾ ਜਿਹੜਾ ਰੱਖਿਆ ਸੀ ਮੋਗੇ ਦਾ, ਉਹਨੂੰ ਲੁੱਟ ਪੁੱਟ ਕੇ ਖਾ ਕੇ ਫਿਰ ਇਹਦੇ ਨਾਲ ਰਹਿਣ ਲੱਗ ਗਈ। ਉਹ ਬਾਹਰ ਗਈ ਸੀ ਪਹਿਲਾਂ, ਉਦੋਂ ਵੀ ਉਹ ਲੋਕਾਂ ਨਾਲ 420 ਹੀ ਕਰਦੀ ਉਹਨੇ। ਫਿਰ ਉਹ ਦਸਾਂਝ ਪਿੰਡ ਮੈਂ ਜਾ ਕੇ ਰੌਲਾ ਪਾਇਆ, ਸਰਪੰਚ ਮੈਂਬਰਾਂ ਨੂੰ ਦੱਸਿਆ, ਮੈਂ ਕਿਹਾ ਵੀ ਆਹ ਗੱਲ ਆ ਜੀ, ਵੀ ਮੇਰਾ ਘਰ ਤਾਂ ਉੱਜੜ ਗਿਆ, ਮੇਰਾ ਇੱਕ ਬੇਟਾ ਵੀ, ਇਹ ਜਨਾਨੀ ਮੇਰੇ ਨਾਲ ਧੱਕੇ ਨਾਲ ਥੋੜ੍ਹਾ ਜਿਹਾ ਵੀ ਘਰੇ ਵੜਦੀ ਆ। ਉਹਨਾਂ ਨੇ ਰੌਲਾ ਰੂਲਾ ਪਾਇਆ ਵੀ ਆਹ ਗੱਲ ਕਹਿੰਦੇ ਉਹਨੇ, ਉਹਦੇ ਘਰ ਵਾਲੇ ਨੇ ਖੁਦ ਵੇਖਿਆ ਸੀ ਉਹਨੂੰ ਸਾਡੀ ਗੱਡੀ ਅੰਦਰ ਉਹਨਾਂ ਦੇ ਘਰੇ ਆਉਂਦੀ ਜਾਂਦੀ। ਮੈਨੂੰ ਕੁਛ ਨਹੀਂ ਸੀ ਪਤਾ ਲੱਗਣ ਦਿੱਤਾ ਇਹਨਾਂ ਨੇ।
ਜਦੋਂ ਉਹਦੇ ਘਰੇ ਗੱਡੀ ਆਇਆ ਕਰੇ, ਵੜਿਆ ਕਰੇ, ਉਹਦੇ ਘਰ ਵਾਲੇ ਨੂੰ ਉੱਤੋਂ ਫੜਿਆ ਉਹਨਾਂ ਨੂੰ, ਫਿਰ ਸਾਨੂੰ ਪਤਾ ਲੱਗਿਆ ਵੀ ਹਾਂਜੀ ਉੱਥੇ
ਥਾਣਿਆਂ ਦੇ ਵਿੱਚ ਵੀ ਤੁਸੀਂ ਦਰਖਾਸਤ ਦਿੱਤੀ, ਉੱਥੇ ਵੀ ਕੋਈ ਇਨਸਾਫ ਨਹੀਂ ਹੋਇਆ, ਤੇ ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ?
ਅਸੀਂ ਇਹੀ ਚਾਹੁੰਦੇ ਵੀ ਸਾਨੂੰ ਇਨਸਾਫ ਮਿਲੇ। ਮੈਡਮ, ਮੇਰੇ ਬੇਟੇ ਦੀ ਦੇਖੋ ਵੀ ਜਿੰਨੀ ਸੀਗਾ ਪੈਸਾ ਧੇਲਾ, ਕੁਛ ਨਹੀਂ ਉਹ ਬੰਦੇ ਨੇ ਸਾਡਾ ਛੱਡਿਆ, ਕੋਈ ਚੀਜ਼ ਨਹੀਂ। ਹੁਣ ਤਾਂ ਅਸੀਂ ਇਸ ਮੁਕਾਮ ਤੇ ਆਣ ਫੜੇ, ਕਿਤੇ ਕਿਤੇ ਮੈਨ 'ਚ ਇਹ ਆਉਂਦਾ ਵੀ ਆਪਣਾ ਆਪਾਂ ਖਤਮ ਕਰ ਲਈਏ, ਕੀ ਆ ਕੋਈ ਇਨਸਾਫ ਹੀ ਮਿਲ ਜੇ, ਪਰ ਨਹੀਂ ਮਿਲਦਾ ਸਾਨੂੰ। ਅੱਜ ਜਿਉਂਦੇ ਜੀ ਤਾਂ ਨਹੀਂ ਮਿਲਦਾ ਦਿੰਦਾ, ਪਰ ਉਹ ਸਾਨੂੰ ਧਮਕੀਆਂ ਵੀ ਦਵਾਉਂਦਾ, ਕਿਉਂਕਿ ਜਿਹੜੇ ਅਸੀਂ ਰੋਡ ਤੇ ਰਹਿੰਦੇ ਹਾਂ, ਉੱਥੇ ਅਸੀਂ ਦੁਸ਼ਮਣਾਂ 'ਚ ਹੀ ਰਹਿੰਦੇ ਹਾਂ। ਕਿਉਂਕਿ ਪੈਰ ਪੈਰ ਤੇ ਮੇਰਾ ਬੇਟਾ ਪੜ੍ਹਨ ਜਾਂਦਾ, ਮੈਂ ਇਕੱਲੀ ਜਾਂਦੀ ਆਉਂਦੀ ਹਾਂ। ਫਿਰ ਅਸੀਂ ਪੁਲਿਸ ਵਾਲਿਆਂ ਨੂੰ ਵੀ ਦੱਸਿਆ ਵੀ ਸਰ ਸਾਨੂੰ ਖਤਰਾ ਹੈ। ਕੋਈ ਨਹੀਂ ਤੁਹਾਨੂੰ ਆਏਂ ਨਹੀਂ ਕੋਈ ਮਾਰਦਾ, ਤੁਹਾਨੂੰ ਆਏਂ ਨਹੀਂ ਕੋਈ ਕਰਦਾ। ਸਾਨੂੰ ਉਲਟਾ ਹੀ ਸਾਨੂੰ ਦਬਾਇਆ ਜਾਂਦਾ, ਕਿਉਂਕਿ ਅਸੀਂ ਮੈਂ ਤੇ ਬੇਟਾ ਉੱਥੇ, ਸਾਡਾ ਕੋਈ ਨਹੀਂ ਇੱਥੇ, ਕੋਈ ਵੀ ਨਹੀਂ, ਨਾ ਕੋਈ ਭੈਣ ਆ ਨਾ ਕੋਈ ਭਰਾ ਏ, ਕਿਉਂਕਿ ਤੁਹਾਨੂੰ ਪਤਾ ਮੈਡਮ, ਜਦੋਂ ਬੰਦਾ ਦੂਜੇ ਪਾਸੋਂ ਆ ਕੇ ਰਹਿੰਦਾ, ਕੋਈ ਨਹੀਂ ਕਿਸੇ ਦਾ ਵੀ ਹੁੰਦਾ।
ਤੁਹਾਡੇ ਆਪਣੇ ਮੰਮੀ ਪਾਪਾ, ਬ੍ਰਦਰ ਕੋਈ?
ਹੈ ਨਹੀਂ ਮੈਡਮ, ਮੇਰੇ ਡੈਡੀ ਦੀ ਵੀ ਡੈਥ ਹੋਈ, ਮੇਰੀ ਮੰਮੀ ਦੀ ਵੀ ਡੈਥ ਹੋਈ ਆ।
ਤੇ ਭਰਾ ਤੁਹਾਡਾ ਕੋਈ?
ਭਰਾ ਮੇਰੇ ਕਹਿੰਦੇ ਵੀ ਜਦੋਂ ਉਹ ਠੱਗੀ ਮਾਰ ਕੇ ਏਡੀ ਉੱਠ ਗਿਆ, ਤੂੰ ਕਾਹਤੋਂ ਠੱਗੀ ਮਰਵਾਈ, ਜੋ ਇੰਨੀ ਪੂੰਜੀ ਸੀਗੀ, ਠੀਕ ਆ, ਕੋਈ ਭੈਣ ਭਰਾ।
ਜ਼ਮੀਨ ਜਾਇਦਾਦ ਵੀ ਹੈਗੀ ਸੀ?
ਨਹੀਂ, ਜ਼ਮੀਨ ਹੈ ਨਹੀਂ ਸੀ ਮੈਡਮ। ਹਾਂਜੀ।
ਜੀ।
ਜ਼ਮੀਨ ਤਾਂ ਹੈ ਨਹੀਂ, ਨਾ ਹੀ ਹੈਗੀ ਸੀਗੀ ਤੇ ਪਰ ਪੂੰਜੀ ਸੀਗੀ, ਜਿੰਨੇ ਵੀ ਅਕਾਊਂਟ 'ਚ ਪੈਸੇ ਸੀ, ਪੈਸਾ ਧੇਲਾ ਆਪਦਾ ਸੀ, ਸਭ ਕੁਝ ਲੁੱਟ ਪੁੱਟ ਕੇ ਉੱਠ ਗਿਆ। ਹੁਣ ਤਾਂ ਸਾਨੂੰ ਇਹ ਫੋਨਾਂ ਤੇ ਪੁੱਛੂਗਾ, ਮਾਂ ਪੁੱਤਾਂ ਨੂੰ ਮਰੇ ਨਹੀਂ ਤੁਸੀਂ ਹਜੇ, ਕਦੋਂ ਮਰਨਾ? ਸਾਨੂੰ ਇਹ ਪੁੱਛਦੇ ਨੇ ਕਿਉਂਕਿ ਨਹੀਂ ਮੈਡਮ, ਸਾਡੇ ਨਾਲ ਕੋਈ ਲਿੰਕ ਨਹੀਂ ਉਹਦਾ ਬੰਦੇ ਨਾਲ।
ਤੁਹਾਨੂੰ ਫੋਨ ਵਗੈਰਾ ਕਰਦਾ ਹੈ?
ਸਾਨੂੰ ਸਾਡੇ ਕੋਲੋਂ ਛੱਡਿਆ ਨਹੀਂ ਸੀ ਜਦੋਂ ਉਹਨੂੰ ਮਤਲਬ ਕਿ ਲੋੜ ਸੀਗੀ ਵੀ ਘਰੇ ਕੁਛ।
ਨਹੀਂ, ਜਿਵੇਂ ਤੁਸੀਂ ਹੁਣੇ ਕਿਹਾ ਨਾ ਵੀ ਉਹ ਫੋਨ ਕਰਕੇ ਕਹਿੰਦਾ ਵੀ ਤੁਸੀਂ
ਨਹੀਂ, ਪਹਿਲਾਂ ਫੋਨ ਕਰਦਾ, ਜਦੋਂ ਅਸੀਂ ਤਰੀਕ ਤੇ ਜਾਂਦੇ ਨਾ, ਉਦੋਂ ਸਾਨੂੰ ਕਹੂਗਾ ਵੀ ਹਜੇ ਮਰੇ ਨਹੀਂ ਸਰ ਤੁਸੀਂ, ਕਦੋਂ ਮਰਨਾ? ਮੈਂ ਤਾਂ ਕਿਹਾ ਕਿ ਤੇ ਮਰ ਅਸੀਂ ਮੈਡਮ ਜੇ ਜਗ੍ਹਾ ਦਾ ਰੌਲਾ ਜਿਹੜਾ ਚੱਲਦਾ ਵਾ, ਉਹਦੀ ਤਰੀਕ ਤੇ ਜਾਂਦੇ ਹਾਂ।
ਤਰੀਕ ਕਿਹੜੀ ਤੇ ਜਾਂਦੇ ਤੁਸੀਂ? ਅੱਛਾ ਜੀ।
ਹਾਂਜੀ।
ਸੋ ਇਹ ਭੈਣ ਹੈਗੀ ਆ ਮੋਗੇ ਤੋਂ। ਇਹਨਾਂ ਨੇ ਜਿਹੜੀ ਸਟੋਰੀ ਹੈਗੀ ਤੁਸੀਂ ਸਾਰੀ ਦੇਖ ਹੀ ਲਈ ਹੈ ਵੀ ਇਹਨਾਂ ਦੇ ਹਸਬੈਂਡ ਦੀ ਜਿਹੜੀ ਮੌਤ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਇਹ ਕਿਸੇ ਨੌਜਵਾਨ ਦੇ ਨਾਲ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿ ਰਹੇ ਸੀ ਤੇ ਇਹਨਾਂ ਨੇ ਇਹ ਦੋਸ਼ ਲਾਇਆ ਕਿ ਉਹ ਨੌਜਵਾਨ ਨੇ ਜਿੰਨੀ ਵੀ ਮੇਰੇ ਕੋਲੇ ਪੂੰਜੀ ਸੀ, ਲਾਰੇ ਲਾ ਲਾ ਕੇ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਂਗਾ, ਲਾਰੇ ਲਾ ਲਾ ਕੇ ਉਹ ਸਾਰਾ ਕੁਛ ਜਿਹੜਾ ਹੈਗਾ ਇਹ ਤੋਂ ਮਤਲਬ ਕਿ ਹੜੱਪ ਲਿਆ। ਅੱਜ ਇਹਦਾ ਬੱਚਾ ਵੀ ਰੋ ਰਿਹਾ ਤੇ ਇਹ ਵੀ ਜਿਹੜੀ ਹੈਗੀ ਘਰੋਂ ਬੇਘਰ ਹੋਈ ਪਈ ਹੈ ਤੇ ਇਹ ਇਨਸਾਫ ਦੇ ਮੰਗ ਲਈ ਇੱਥੇ ਆਈ ਹੈ। ਅਸੀਂ ਕੋਸ਼ਿਸ਼ ਕਰਾਂਗੇ ਉਸ ਨੌਜਵਾਨ ਨਾਲ ਵੀ ਰਾਬਤਾ ਕਾਇਮ ਕਰਨ ਦੀ, ਉਹਦਾ ਵੀ ਪੱਖ ਜ਼ਰੂਰ ਲੈ ਕੇ ਆਵਾਂਗੇ। ਪਰ ਅਸੀਂ ਲੋਕਲ ਮੋਗੇ ਦੇ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਇਹਨਾਂ ਨੇ ਦਰਖਾਸਤਾਂ ਦਿੱਤੀਆਂ ਉਸ ਨੂੰ ਧਿਆਨ ਵਿੱਚ ਲਿਆ ਜਾਵੇ ਤੇ ਇਹੋ ਜਿਹੇ ਨੌਜਵਾਨ ਨੂੰ ਨੱਥ ਪਾਈ ਜਾਵੇ ਤਾਂ ਕਿ ਉਹ ਕਿਸੇ ਹੋਰ ਔਰਤ ਦੀ ਜਿਹੜੀ ਜ਼ਿੰਦਗੀ ਨਾ ਖਰਾਬ ਕਰ ਸਕੇ। ਸੋ ਜੁੜੇ ਰਹੋ ਜੀ heaven India TV ਦੇ ਨਾਲ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।